ਇਹ ਜੋ ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਆ, ਇਹ ਸਾਡੇ ਪਿੰਡ ਦਾ ਹੀ ਕਲਾਕਾਰ ਹੈ ਤੇ ਤੁਸੀਂ ਬਹੁਤ ਸਾਰੀਆਂ punjabi ਹਿੰਦੀ ਫਿਲਮਾਂ ਵਿੱਚ ਇਹਨੂੰ ਦੇਖਿਆ ਹੋਣਾ। ਪਰ ਉਹਨਾਂ ਨੇ ਕੀ ਆ, ਹੁਣ ਇੱਕ video ਪੋਸਟ ਕੀਤੀ ਆ ਆਪਣੇ ਫੇਸਬੁੱਕ ਅਕਾਊਂਟ ਤੇ, ਕਹਿੰਦੇ ਕਿ ਪ੍ਰੋਡਕਸ਼ਨ ਵਾਲੇ ਆ ਜਿਹੜੇ ਮੈਨੂੰ ਪੈਸੇ ਨਹੀਂ ਦੇ ਰਹੇ। ਜਿਹੜੀ ਆ ਮੈਂ ਡਾਕੂਆਂ ਦਾ ਮੁੰਡਾ ਤਿੰਨ film ਹੈ ਮੇਰੀ Dev Kharoud ਨਾਲ ਆ ਰਹੀ ਆ, ਉਹਦੇ ਵਿੱਚ ਕੀ ਆ ਮੈਂ ਰੋਲ ਕੀਤਾ, ਪਰ ਮੈਨੂੰ ਕੀ ਆ ਉਹ ਪੇਮੈਂਟ ਨਹੀਂ ਕਰ ਰਹੇ ਤੇ ਪੇਮੈਂਟ ਜਿਹੜੀ ਉਹਨਾਂ ਨੇ ਅੱਧੀ ਕਰਤੀ ਆ ਤੇ ਅੱਧੀ ਜਿਹੜੀ ਰਹਿੰਦੀ ਆ ਉਹਨਾਂ ਦੀ ਗਿਆਰਾਂ ਹਜ਼ਾਰ, ਪੰਦਰਾਂ ਹਜ਼ਾਰ ਇੰਨੀ ਕੁ ਪੇਮੈਂਟ ਰਹਿੰਦੀ ਆ। ਤਾਂ ਹੁਣ ਇੱਥੇ ਇੱਕ ਗੱਲ ਹੈ ਕਿ ਜਿੰਨੇ ਵੀ punjabi ਵਿੱਚ ਆਪਣੇ ਆਰਟਿਸਟ ਨੇ, punjabi ਇੰਡਸਟਰੀ ਵਿੱਚ ਬਹੁਤ ਸਾਰੇ ਇੱਦਾਂ ਦੇ ਜੂਨੀਅਰ ਆਰਟਿਸਟ ਨੇ ਜਿਹੜੇ ਬਹੁਤ ਵਧੀਆ ਨੇ, ਪਰ ਉਹਨਾਂ ਦੀ ਇੱਕ ਗੱਲ ਮਾੜੀ ਆ। ਉਹ ਕਿਹੜੀ ਗੱਲ ਮਾੜੀ ਆ? ਕਿ ਉਹ ਬਹੁਤ ਵਧੀਆ ਆਰਟਿਸਟ ਨੇ, ਪਰ ਕੀ ਉਹਨਾਂ ਨੇ ਸੋਸ਼ਲ ਮੀਡੀਆ ਤੇ ਆਪਣਾ ਕੋਈ ਅਫੀਸ਼ੀਅਲ ਅਕਾਊਂਟ ਨਹੀਂ ਬਣਾਇਆ ਜਿੱਥੇ ਉਹ ਆਪਣੀਆਂ video ਪੋਸਟ ਕਰਨ। ਇਸ ਕਰਕੇ ਕੀ ਆ, ਪ੍ਰੋਡਕਸ਼ਨ ਵਾਲੇ, ਫਿਲਮਾਂ ਵਾਲੇ ਉਹਨਾਂ ਦੀ ਕਦਰ ਨਹੀਂ ਕਰਦੇ। ਤੁਹਾਡੇ ਕੋਲ ਕੀ ਆ, ਘੱਟੋ ਘੱਟ ਹੈ ਜਿਹੜੀ ਸੌ, ਦੋ ਸੌ, ਤਿੰਨ ਸੌ ਕੇ ਦੀ ਆ ਆਪਣੀ ਆਡੀਅੰਸ ਹੋਣੀ ਚਾਹੀਦੀ ਆ। ਫਿਲਮਾਂ ਤੁਹਾਨੂੰ ਮਿਲਣ ਨਾ ਮਿਲਣ, ਪਰ ਤੁਹਾਡੇ ਕੋਲ ਕੀ ਆਪਣੀ ਇੱਕ ਆਡੀਅੰਸ ਹੋਵੇ ਜਿੱਥੇ ਕੀ ਆ ਤੁਹਾਡੇ ਆਪਣਾ ਤੁਹਾਡਾ ਰੋਟੀ ਪਾਣੀ ਵੀ ਚੱਲੀ ਜਾਵੇ ਤੇ ਤੁਹਾਡਾ ਜਿਹੜਾ ਟੈਲੈਂਟ ਹੈ ਉਹ ਵੀ ਦੁਨੀਆ ਅੱਗੇ ਜਾਈ ਜਾਵੇ। ਤਾਂ ਹੁਣ ਬਹੁਤ ਸਾਰੇ ਇੱਦਾਂ ਦੇ ਤੁਸੀਂ ਆਰਟਿਸਟ ਦੇਖੇ ਹੋਣੇ ਆ, ਜਿੱਦਾਂ ਕਿ ਤੂਤਾ, ਉਹ ਉਹਦੀ ਤੁਸੀਂ ਇੱਕ ਇੰਟਰਵਿਊ ਵਿੱਚ ਵੀ ਸੁਣਿਆ ਹੋਣਾ, ਉਹ ਕਹਿੰਦਾ ਮੈਂ ਆਪਣੀ ਮਰਜ਼ੀ ਨਾਲ ਪੈਸੇ ਮੰਗਦਾ ਜਿੰਨੇ ਮੈਨੂੰ ਲੱਗਦਾ ਕਿ ਇਹ ਰੋਲ ਲਈ ਮੈਨੂੰ ਇੰਨੇ ਪੈਸੇ ਲੈਣੇ ਚਾਹੀਦੇ ਨੇ। ਤਾਂ ਜੇ ਤੁਹਾਡੇ ਕੋਲ ਆਪਣਾ ਕੋਈ ਪਲੈਟਫਾਰਮ ਹੋਊਗਾ, YouTube, Facebook, Instagram, ਜਿੱਥੇ ਤੁਸੀਂ ਆਪਣੀਆਂ video ਪੋਸਟ ਕਰ ਸਕਦੇ ਆ, ਵਧੀਆ ਪੈਸੇ ਬਣਾ ਸਕਦੇ ਆ, ਤਾਂ ਤੁਹਾਨੂੰ ਉੱਥੇ ਮਤਲਬ ਇੱਕ ਪਲੈਟਫਾਰਮ ਤੇ ਆਪਣਾ ਜਿਹੜਾ ਚੈਨਲ ਜ਼ਰੂਰ ਬਣਾਉਣਾ ਚਾਹੀਦਾ। ਜਿਨ੍ਹਾਂ ਨੇ ਅੱਜ ਹਲੇ ਤੱਕ ਨਹੀਂ ਬਣਾਇਆ ਤਾਂ ਹਲੇ ਵੀ ਬਣਾ ਲਓ, ਨਹੀਂ ਓਨੀ ਦੇਰ ਤੁਹਾਡੀ ਇੰਡਸਟਰੀ ਵਿੱਚ ਕਦਰ ਨਹੀਂ ਹੋਣੀ ਜਿੰਨੀ ਦੇਰ ਤੁਹਾਡੀ ਆਪਣੀ ਕੋਈ ਇੰਡੀਵਿਜੂਅਲ ਜਿਹੜੀ ਆਡੀਅੰਸ ਨਹੀਂ ਹੋਣੀ।